ਕਈ ਵਾਰੀ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਆ ਕਿ ਅਸੀਂ ਨਹੀਂ ਖੁੱਲ੍ਹ ਕੇ ਦੱਸ ਸਕਦੇ। ਇੱਕ ਵਿਅਕਤੀ ਸੀਗਾ ਸਾਡੇ ਪਿੰਡ ਦੇ ਵਿੱਚ, ਔਰ ਉਹ ਵਿਅਕਤੀ ਬਹੁਤ ਸਾਡੇ ਵਿਰੁੱਧ ਸੀ। ਇੱਕ ਟਾਈਮ ਸੀ ਬਹੁਤ ਵਿਰੁੱਧ ਸੀ, ਓਕੇ। ਤੇ ਇੰਨਾ ਵਿਰੁੱਧ ਸੀਗਾ ਕਿ ਉਹ ਲੋਕਾਂ ਨੂੰ ਇਹ ਵੀ ਕਹਿੰਦਾ ਹੁੰਦਾ ਸੀਗਾ ਕਿ ਤੁਸੀਂ ਇੱਕ ਕ੍ਰਿਸਚਨ ਆ ਤੇ ਤੁਸੀਂ ਇਹਨਾਂ ਦਾ ਬਾਈਕਾਟ ਕਰ ਦਿਓ। ਇੱਥੋਂ ਤੱਕ ਕਿ ਸਪੀਕਰ ਵੀ ਬੰਦ ਕਰਕੇ ਤੇ ਉਹਨੇ ਚੁੱਪ ਕਰਕੇ ਵੀ ਲੋਕਾਂ ਨੂੰ ਇਹ ਗੱਲ ਕਹਿਣੀ ਕਿ ਤੁਸੀਂ ਜਿਹੜਾ ਆ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦੇ ਨਾਲ ਲੈਣ ਦੇਣ ਜਿਹੜਾ ਆ ਬੰਦ ਕਰ ਦਿਓ। ਪਰ ਮੈਂ ਦਿਲ ਤੋਂ ਪ੍ਰਾਰਥਨਾ ਕਰਦੀ ਰਹੀ ਉਸ ਇਨਸਾਨ ਦੇ ਲਈ, ਦਿਲ ਤੋਂ, ਕਿਉਂਕਿ ਉਹ ਬਹੁਤ ਅੱਛਾ ਬੁਲਾਰਾ ਸੀਗਾ। ਔਰ ਮੈਂ ਦਿਲ ਤੋਂ ਪ੍ਰਾਰਥਨਾ ਕਰਦੀ ਸੀ ਕਿ ਐ ਖੁਦਾ, ਤੁਸੀਂ ਸਭ ਕੁਝ ਕਰਨ ਦੀ ਤਾਕਤ ਰੱਖਦੇ ਆ ਮੇਰੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਹਾਂ ਇਸ ਇਨਸਾਨ ਦਾ ਦਿਲ ਇੰਨਾ ਹਲੀਮ ਹੋ ਜਾਏ ਕਿ ਇਹ ਸਾਡੇ ਨਾਲ ਮਿੱਤਰ ਭਾਈਚਾਰੇ ਦੇ ਵਿੱਚ ਆ ਜਾਵੇ ਤੇ ਜਿਨ੍ਹਾਂ ਲੋਕਾਂ ਨੂੰ ਇਹਨੇ ਇਸ ਮੂੰਹ ਦੇ ਨਾਲ ਕਿਹਾ ਕਿ ਬਾਈਕਾਟ ਕਰੋ, ਉਹ ਲੋਕੀ ਇਹਨੂੰ ਸਾਡੇ ਘਰ ਵਿੱਚ ਚਾਹ ਪਾਣੀ ਪੀਂਦਿਆਂ ਦੇਖਣ, ਉਹ ਇਹਨੂੰ ਲੋਕੀ ਸਾਡੇ ਨਾਲ ਗੱਲਾਂ ਬਾਤਾਂ ਕਰਦਿਆਂ ਇੱਕ ਮੇਜ਼ ਤੇ ਬੈਠਿਆਂ ਹੋਇਆਂ ਦੇਖਣ, ਔਰ ਲੋਕੀ ਇਸ ਚੀਜ਼ ਨੂੰ ਸਮਝਣ ਕਿ ਇਹ ਇਹਨਾਂ ਦਾ ਹਮਦਰਦ ਹੋ ਗਿਆ ਆ। ਇਸ ਤਰੀਕੇ ਦੇ ਨਾਲ ਲੋਕੀ ਇਹਨੂੰ ਜਾਣਨ। ਮੈਂ ਆਲ ਦਾ ਟਾਈਮ, ਮੈਂ ਕਦੀ ਵੀ ਉਹਦੇ ਅਗੇਂਸਟ ਪ੍ਰੇਅਰ ਨਹੀਂ ਕੀਤੀ ਸੀ। ਆਲ ਦਾ ਟਾਈਮ ਐਂਡ ਐਵਰੀ ਡੇ ਕੁਝ ਟਾਈਮ ਪੀਰੀਅਡ ਸੀ ਕਿ ਮੈਂ ਉਹਦੇ ਲਈ ਇਹੀ ਪ੍ਰੇਅਰ ਕਰਦੀ ਸੀ ਕਿ ਖੁਦਾ ਤੁਸੀਂ ਇਹਨੂੰ ਇਸਤੇਮਾਲ ਕਰਨਾ ਜਾਣਦੇ ਆ, ਖੁਦਾ ਤੁਸੀਂ ਉਹ ਜਿਨ੍ਹਾਂ ਲੋਕਾਂ ਨੂੰ ਇਹ ਕਹਿ ਰਿਹਾ ਇਹਨਾਂ ਦਾ ਬਾਈਕਾਟ ਕਰੋ, ਪ੍ਰਭੂ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਉਹ ਲੋਕੀ ਇਹਨੂੰ ਪੁੱਛਣ ਕਿ ਤੈਨੂੰ ਤਾਂ ਅਸੀਂ ਉਹਨਾਂ ਨਾਲ ਚਾਹ ਪੀਂਦਿਆਂ ਦੇਖਿਆ ਸੀਗਾ, ਤੈਨੂੰ ਤਾਂ ਅਸੀਂ ਉਹਨਾਂ ਦੇ ਘਰ ਬੈਠਿਆਂ ਦੇਖਿਆ ਸੀਗਾ, ਤੇਰੇ ਘਰ ਉਹਨਾਂ ਦਾ ਆਉਣ ਜਾਣ ਹੋ ਗਿਆ, ਤੇਰਾ ਉਹਨਾਂ ਦੇ ਘਰ ਆਉਣ ਜਾਣ ਹੋ ਗਿਆ, ਤਾਂ ਖੁਦਾ ਤੁਸੀਂ ਕੁਝ ਵੀ ਕਰ ਸਕਦੇ ਆ। ਔਰ ਮੇਰੇ ਖੁਦਾ ਨੇ ਇਹ ਕੰਮ ਕੀਤਾ, ਮੇਰੇ ਖੁਦਾ ਨੇ ਕੰਮ ਖੁੱਲ੍ਹਦਿਲੀ ਦੇ ਨਾਲ, ਬਿਹਤਰੀ ਦੇ ਨਾਲ ਕੀਤਾ, ਜ਼ਬਰਦਸਤ ਰੀਤੀ ਦੇ ਨਾਲ ਕੀਤਾ, ਔਰ ਇਦਾਂ ਹੀ ਹੋਇਆ। ਯੈਸ, ਸੱਚੀ। ਤਾਂ ਇਸ ਲਈ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਕਹਿੰਦਾ ਆਪਣੇ ਵੈਰੀਆਂ ਦੇ ਲਈ ਪ੍ਰਾਰਥਨਾ ਕਰੋ। ਕਹਿੰਦਾ ਜਿਹਦੇ ਤੋਂ ਪਰਮੇਸ਼ਵਰ ਖੁਸ਼ ਆ ਉਹਦੇ ਵੈਰੀਆਂ ਨਾਲ ਉਹਦਾ ਮੇਲ ਕਰਾ ਦਿੰਦਾ ਆ, ਉਹਦੇ ਵੈਰੀਆਂ ਨੂੰ ਉਹਦੇ ਮਿੱਤਰ ਬਣਾ ਦਿੰਦਾ ਆ। ਤਾਂ ਤੇਰੇ ਵੈਰੀ ਤੇਰੇ ਅੱਗੇ ਨਾ ਹੋਇਆ ਜਾਏ ਹੋ ਕੇ ਨਾਸ਼ ਹੋ ਜਾਣਗੇ। ਹਾਂ, ਵੈਰੀ ਨਾਸ਼ ਹੋ ਜਾਣਗੇ, ਪਰ ਵੈਰੀ ਜਦੋਂ ਮਿੱਤਰ ਬਣ ਜਾਣਗੇ ਤਾਂ ਵੈਰਪੁਣਾ ਖਤਮ ਹੋ ਜਾਊਗਾ, ਲੜਾਈ ਖਤਮ ਹੋ ਜਾਊਗੀ, ਝਗੜਾ ਖਤਮ ਹੋ ਜਾਊਗਾ, ਪਰ ਉਹ ਇਨਸਾਨ ਬਦਲ ਜਾਊਗਾ, ਉਹਦੇ ਅੰਦਰ ਇੱਕ ਮਿੱਤਰ ਪੈਦਾ ਹੋ ਜਾਊਗਾ। ਹੁਣ ਉਹ ਤੁਹਾਡਾ ਵੈਰੀ ਨਹੀਂ ਕਹਿਲਾਊਗਾ, ਪਰ ਉਹ ਤੁਹਾਡਾ ਮਿੱਤਰ ਕਹਿਲਾਊਗਾ। ਸੋ ਇਸ ਲਈ ਆਪਣੇ ਰਾਹਾਂ ਨੂੰ ਯਹੋਵਾ ਦੇ ਗੋਚਰਾ ਕਰੋ ਤੇ ਉਹ ਤੁਹਾਡੇ ਮਨੋਰਥਾਂ ਨੂੰ ਪੂਰਾ ਕਰੇਗਾ। ਹਰ ਵੇਲੇ ਆਪਣੇ ਨੁਕਸਾਨ ਕਰਨ ਵਾਲਿਆਂ ਦੇ ਲਈ ਬੁਰਾ ਨਾ ਸੋਚੋ। ਹਰ ਵੇਲੇ ਜਿਹੜੇ ਤੁਹਾਨੂੰ ਦੁੱਖ ਦਿੰਦੇ ਉਹਨਾਂ ਦੇ ਲਈ ਦੁੱਖ ਉਹਨਾਂ ਨੂੰ ਮਿਲੇ ਇਹ ਐਕਸਪੈਕਟ ਨਾ ਕਰੋ। ਮਜ਼ੇ ਦੀ ਗੱਲ ਇਹ ਹੈ ਕਿ ਜਿਹੜੇ ਤੁਹਾਨੂੰ ਦੁੱਖ ਦਿੰਦੇ ਆ ਉਹ ਤੁਹਾਡੇ ਦੁੱਖ ਦੇ ਵਿੱਚ ਦੁਖੀ ਹੋਣ ਵਾਲੇ ਹੋ ਜਾਣ।
ਮਤਲਬ ਕਿ ਉਹ ਤੁਹਾਡੇ ਮਿੱਤਰ ਹੋ ਜਾਣ, ਉਹ ਤੁਹਾਡੇ ਲਈ ਦੁਆ ਮੰਗਣ ਵਾਲੇ ਹੋ ਜਾਣ, ਉਹ ਤੁਹਾਡੇ ਨਾਲ ਪ੍ਰੇਮ ਕਰਨ ਵਾਲੇ ਹੋ ਜਾਣ। ਮਜ਼ਾ ਉਹਨਾਂ ਦੇ ਨਾਸ਼ ਹੋਣ ਵਿੱਚ ਨਹੀਂ ਆ, ਮਜ਼ਾ ਤਾਂ ਉਹਨਾਂ ਦੇ ਬਦਲ ਜਾਣ ਦੇ ਵਿੱਚ ਆ। ਬਦਲਾ ਲੈਣਾ, ਯਹੋਵਾ ਪਰਮੇਸ਼ਵਰ ਨੇ ਕਿਹਾ ਤੂੰ ਚੁੱਪ ਹੀ ਰਹਿ, ਤੇਰੀਆਂ ਲੜਾਈਆਂ ਮੈਂ ਲੜੂੰਗਾ, ਮੈਂ ਤੇਰਾ ਬਦਲਾ ਲਊਂਗਾ। ਅਰੇ ਤੁਹਾਨੂੰ ਪਤਾ ਉਹ ਬਦਲਾ ਕਿੱਦਾਂ ਲੈਂਦਾ ਆ? ਉਹ ਤੁਹਾਡੇ ਵੈਰੀਆਂ ਦੀਆਂ ਲੱਤਾਂ ਤੋੜ ਕੇ ਬਦਲਾ ਨਹੀਂ ਲੈਂਦਾ, ਉਹ ਉਹਨਾਂ ਨੂੰ ਹੀ ਬਦਲ ਦਿੰਦਾ ਆ, ਉਹ ਵੈਰੀ ਨੂੰ ਹੀ ਬਦਲ ਦਿੰਦਾ ਆ। ਤਾਂ ਉਹਨੇ ਬਦਲਾ ਲੈ ਲਿਆ। ਬਦਲਣਾ, ਬਦਲਾ, ਬਦਲ ਦਿੱਤਾ। ਉਹਨੇ ਹਾਲਾਤ ਹੀ ਬਦਲ ਦਿੱਤਾ, ਉਹਨੇ ਸੁਭਾਅ ਹੀ ਬਦਲ ਦਿੱਤਾ, ਉਹਨੇ ਅੰਦਰਲੀ ਇਨਸਾਨੀਅਤ ਨੂੰ ਬਦਲ ਦਿੱਤਾ, ਉਹਨੇ ਤੇਰਾ ਵੀ ਦਿਲ ਬਦਲ ਦਿੱਤਾ ਕਿ ਤੇਰੇ ਦਿਲ ਵਿੱਚ ਸੀ ਮੇਰਾ ਵੈਰੀ ਆ, ਤੇਰਾ ਦਿਲ ਬਦਲ ਦਿੱਤਾ ਕਿ ਨਹੀਂ, ਇਹ ਵੈਰੀ ਨਹੀਂ ਆ, ਇਹਦੇ ਪਿੱਛੇ ਇੱਕ ਸ਼ਕਤੀ ਆ ਜਿਹੜੀ ਇਹਨੂੰ ਮੇਰਾ ਵੈਰੀ ਬਣਾਉਂਦੀ ਆ। ਔਰ ਪਰਮੇਸ਼ਵਰ ਨੇ ਉਹਦਾ ਦਿਲ ਬਦਲ ਦਿੱਤਾ ਕਿ ਇਹ ਮੇਰਾ ਬੰਦਾ ਆ, ਮੈਂ ਇਹਦੇ ਨਾਲ ਆ, ਦੇਖੀ ਇਹਦੇ ਵਿਰੁੱਧ ਨਾ ਬੋਲੀ, ਇਹਦੇ ਵਿਰੁੱਧ ਨਾ ਕਰੀ, ਮੈਂ ਇਹਦੇ ਨਾਲ ਆ। ਪਰਮੇਸ਼ਵਰ ਨੇ ਆਪਣਾ ਭੈ ਉਹਦੇ ਮਨ ਦੇ ਅੰਦਰ ਪਾ ਦਿੱਤਾ। ਪਰਮੇਸ਼ਵਰ ਨੇ ਉਹਦੇ ਮਨ ਦੇ ਅੰਦਰ ਪਾ ਦਿੱਤਾ ਕਿ ਇਹਦੇ ਨਾਲ ਮੇਲ ਮਿਲਾਪ ਕਰ ਲਾ, ਤਦ ਤੂੰ ਬਲੈਸ ਹੋਏਗਾ, ਤਦ ਤੂੰ ਬਚੇਗਾ। ਤਾਂ ਜ਼ਰੂਰੀ ਨਹੀਂ ਆ ਕਿ ਉਹ ਤੁਹਾਡੇ ਵੈਰੀਆਂ ਦੀਆਂ ਲੱਤਾਂ ਤੋੜੇ, ਜ਼ਰੂਰੀ ਨਹੀਂ ਆ ਕਿ ਉਹ ਤੁਹਾਡੇ ਵੈਰੀਆਂ ਨੂੰ ਜਾਨੋਂ ਮਾਰੇ, ਜ਼ਰੂਰੀ ਨਹੀਂ ਆ ਕਿ ਉਹ ਤੁਹਾਡੇ ਵੈਰੀਆਂ ਦੇ ਘਰ ਵਿੱਚ ਗਰੀਬੀ ਲਿਆਵੇ, ਪਰ ਉਹ ਉਹਨਾਂ ਦੇ ਦਿਲਾਂ ਨੂੰ ਬਦਲ ਦੇਵੇ, ਉਹਨਾਂ ਦੀਆਂ ਸੋਚਾਂ ਨੂੰ ਬਦਲ ਦੇਵੇ। ਇਹ ਸਭ ਤੋਂ ਵੱਡੀ ਗੱਲ ਆ, ਅਰੇ ਸਭ ਤੋਂ ਬੈਸਟ ਆ। ਅਰੇ ਇਹ ਪਰਮੇਸ਼ਵਰ ਦਾ ਰਾਹ ਆ, ਇਹ ਪਰਮੇਸ਼ਵਰ ਦਾ ਸੁਭਾਅ ਆ। ਉਹਦੇ ਕੰਮ ਸਭ ਤੋਂ ਵੱਖਰੇ, ਉਹ ਨਿਆਰਾ ਆ, ਉਹ ਨਿਰਾਲਾ ਆ, ਤੇ ਇਹ ਨਿਆਰਾਪਣ ਹੀ ਤੇ ਉਹਨੂੰ ਪਰਮੇਸ਼ਵਰ ਬਣਾਉਂਦਾ ਆ। ਇਹੀ ਵੱਖਰਾਪਨ ਤਾਂ ਉਹ ਪਰਮੇਸ਼ਵਰ ਦੀ ਹਸਤੀ ਨੂੰ ਜਿਹੜਾ ਆ ਸਾਡੇ ਤੇ ਜ਼ਾਹਿਰ ਕਰਦਾ ਆ ਕਿ ਉਹ ਸਾਡੇ ਵਰਗਾ ਨਹੀਂ ਹੈ। ਸੋ ਪ੍ਰਭੂ ਤੁਹਾਨੂੰ ਬਹੁਤ ਬਲੈਸ ਕਰਨ। ਮੈਂ ਯਕੀਨ ਕਰਦੀ ਹਾਂ ਕਿ ਅੱਜ ਦੇ ਇਸ ਛੋਟੇ ਜਿਹੇ ਐਫਰਟ ਦੇ ਰਾਹੀਂ ਤੁਸੀਂ ਚਿੰਤਾ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਤਾਂ ਜ਼ਰੂਰ ਕਰੋਗੇ ਔਰ ਚਿੰਤਾ ਨੂੰ ਛੱਡਣ ਦੀ ਕੋਸ਼ਿਸ਼ ਵੀ ਕਰੋਗੇ, ਕਿਉਂਕਿ ਚਿੰਤਾ ਨਾਲ ਕੁਛ ਨਹੀਂ ਹੋ ਸਕਦਾ, ਕੁਛ ਵੀ ਨਹੀਂ ਹੋ ਸਕਦਾ। ਪਰਮੇਸ਼ਵਰ ਨੇ ਤੁਹਾਡੇ ਲਈ ਬਹੁਤ ਬੈਸਟ ਇੰਤਜ਼ਾਮ ਕੀਤੇ ਔਰ ਉਹ ਸਭ ਕੁਛ ਕਰਨ ਦੀ ਤਾਕਤ ਰੱਖਦਾ। ਚਿੰਤਾ ਨਾ ਕਰੋ, ਕੋਸ਼ਿਸ਼ ਕਰੋ, ਚਿੰਤਾ ਨਾ ਕਰੋ, ਮਿਹਨਤ ਕਰੋ ਔਰ ਪ੍ਰਭੂ ਤੁਹਾਨੂੰ ਬਹੁਤ ਬਲੈਸ ਕਰਨਗੇ। ਚਿੰਤਾ ਚਿਤਾ ਦੇ ਬਰਾਬਰ ਆ ਤੇ ਅਸੀਂ ਅਜੇ ਚਿਤਾ ਵੱਲ ਨੂੰ ਨਹੀਂ ਜਾਣਾ, ਹਾਲੇ ਬਹੁਤ ਕੰਮ ਪਿਆ ਕਰਨ ਵਾਲਾ। ਅਸੀਂ ਅਜੇ ਹੋਰ ਇਸ ਧਰਤੀ ਦੇ ਉੱਤੇ ਪਰਮੇਸ਼ਵਰ ਦੀਆਂ ਬਣਾਈਆਂ ਚੀਜ਼ਾਂ ਨੂੰ ਦੇਖਣਾ, ਪਰਮੇਸ਼ਵਰ ਦੇ ਬਣਾਏ ਮੁਲਕਾਂ ਨੂੰ ਦੇਖਣਾ, ਪਰਮੇਸ਼ਵਰ ਦੀਆਂ ਰਚਨਾ ਨੂੰ ਦੇਖਣਾ, ਪਰਮੇਸ਼ਵਰ ਦੇ ਬਹੁਤ ਸਾਰੇ ਲੋਕੀ ਆ ਜਿਹੜੇ ਪਰਮੇਸ਼ਵਰ ਨੇ ਇੰਨੇ ਸੋਹਣੇ ਸੋਹਣੇ ਚੰਗੇ ਚੰਗੇ ਬਣਾਏ ਜਿਨ੍ਹਾਂ ਨਾਲ ਅਜੇ ਅਸੀਂ ਮਿਲਣਾ ਆ। ਅਰੇ ਜੇ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੀਆਂ ਬਹੁਤ ਬਰਕਤਾਂ ਜਿਹੜੀਆਂ ਆ ਉਹ ਬਾਕੀ ਪਈਆਂ ਆ, ਅਸੀਂ ਉਹਨਾਂ ਦਾ ਵੀ ਤਾਂ ਲੁਤਫ ਉਠਾਉਣਾ, ਅਸੀਂ ਉਹਨਾਂ ਦਾ ਵੀ ਤੇ ਆਨੰਦ ਮਾਣਨਾ ਆ। ਤਾਂ ਇਸ ਲਈ ਮੈਂ ਮਰਾਂਗਾ ਨਹੀਂ ਪਰ ਜੀਵਾਂਗਾ ਤੇ ਮੈਂ ਪਰਮੇਸ਼ਵਰ ਦੀ ਮਹਿਮਾ ਕਰਾਂਗਾ, ਮੈਂ ਪਰਮੇਸ਼ਵਰ ਦੇ ਕੰਮ ਕਰਾਂਗਾ। ਉਹ ਆਰਜ਼ਾ ਦੇ ਵਾਅਦੇ ਨਾਲ ਮੇਰੀ ਨਿਸ਼ਾ ਕਰੇਗਾ ਤੇ ਮੈਨੂੰ ਆਪਣੀ ਮੁਕਤੀ ਵਿਖਾਵੇਗਾ। ਉਹ ਦਇਆ ਤੇ ਰਹਿਮਤ ਦਾ ਮੁਕਟ ਮੇਰੇ ਸਿਰ ਉੱਤੇ ਰੱਖਦਾ ਆ।
ਹਾਲੇਲੂਇਆ। ਸੋ ਪ੍ਰਭੂ ਮਹਾਨ ਆ, ਪ੍ਰਭੂ ਬਲੈਸ ਆ, ਉਹ ਸਭ ਕੁਛ ਕਰਨ ਦੀ ਤਾਕਤ ਰੱਖਦਾ, ਸਭ ਕੁਛ ਕਰਨ ਦੀ ਤਾਕਤ ਰੱਖਦਾ। ਇਸ ਲਈ ਆਪਣਾ ਭਰੋਸਾ ਤੁਸੀਂ ਪਰਮੇਸ਼ਵਰ ਉੱਤੇ ਰੱਖੋ ਔਰ ਉਹ ਤੁਹਾਡੇ ਰਾਹਾਂ ਨੂੰ ਕਾਇਮ ਕਰੇਗਾ। ਉਹ ਜ਼ਰੂਰ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ, ਉਹ ਸੱਚੇ ਪਾਤਸ਼ਾਹ ਪਰਮੇਸ਼ਵਰ, ਉਹ ਰਾਜਿਆਂ ਦਾ ਰਾਜਾ, ਪਾਤਸ਼ਾਹਾਂ ਦਾ ਪਾਤਸ਼ਾਹ, ਉਹ ਨਿਜ਼ਾਮੇ ਹਸਤੀ ਪਰਮੇਸ਼ਵਰ, ਉਹ ਸਭ ਕੁਛ ਕਰ ਸਕਦਾ ਹੈ, ਸਭ ਕੁਛ ਕਰ ਸਕਦਾ ਔਰ ਉਹ ਜ਼ਰੂਰ ਬਹੁਤ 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 ਬੈਸਟ ਤੁਹਾਡੇ ਜੀਵਨ ਵਿੱਚ ਕਰੇਗਾ। So best is coming next. ਤਾਂ ਬੈਸਟ ਜਿਹੜਾ ਆ ਉਹ ਤੁਹਾਡੇ ਜੀਵਨ ਵਿੱਚ ਆ ਰਿਹਾ ਹੈ, because 2024 is the season of harvest. 2024 ਜਿਹੜਾ ਆ ਉਹ ਸਾਡੀ ਚੰਗੀ ਫਸਲ ਦੀ ਕਟਾਈ ਦਾ ਸਾਲ ਆ। 2024 ਸਾਡੇ ਲਈ ਬਰਕਤ ਦਾ ਸਾਲ ਆ। 2024 ਸਾਡੇ ਰੁਕੇ ਹੋਏ ਕੰਮਾਂ ਦੇ ਪੂਰੇ ਹੋਣ ਦਾ ਸਾਲ ਆ। 2024 ਦੇ ਵਿੱਚ ਅਸੀਂ ਟਾਈਮ ਦੇ ਉੱਤੇ ਡੋਮੀਨੇਟ ਕਰ ਰਹੇ ਹਾਂ। ਜੋ ਚੀਜ਼ਾਂ ਸਾਨੂੰ 10 ਸਾਲਾਂ ਵਿੱਚ ਪ੍ਰਾਪਤ ਹੋ ਸਕਦੀਆਂ ਜਾਂ 10 ਸਾਲਾਂ 'ਚ ਪ੍ਰਾਪਤ ਨਹੀਂ ਹੋਈਆਂ, ਸਾਨੂੰ ਇਸ ਸਾਲ ਵਿੱਚ ਪ੍ਰਾਪਤ ਹੋ ਰਹੀਆਂ, ਇਸੇ ਸਾਲ ਦੇ ਵਿੱਚ। ਯੈਸ, ਇਸ ਸਾਲ ਦੇ ਵਿੱਚ, 2024 ਦੇ ਵਿੱਚ, 2024 ਦੇ ਵਿੱਚ ਅਸੀਂ ਜ਼ਬਰਦਸਤ ਵੱਡੀਆਂ ਗਵਾਹੀਆਂ ਦੇ ਨਾਲ ਆ ਰਹੇ ਹਾਂ, ਵੱਡੀਆਂ ਬਰਕਤਾਂ ਦੇ ਨਾਲ ਆ ਰਹੇ ਹਾਂ। 2024 ਦੇ ਵਿੱਚ ਅਸੀਂ ਨਵੀਆਂ ਜ਼ਮੀਨਾਂ ਨਾਲ ਬਲੈਸ ਹੋ ਰਹੇ ਹਾਂ, ਨਵੀਆਂ ਗੱਡੀਆਂ ਨਾਲ ਬਲੈਸ ਹੋ ਰਹੇ ਹਾਂ, ਨਵੇਂ ਘਰਾਂ ਦੇ ਨਾਲ ਬਲੈਸ ਹੋ ਰਹੇ ਹਾਂ। 2024 ਦੇ ਵਿੱਚ ਸਾਡੇ ਬੱਚੇ ਵੰਡਰਫੁਲ ਰਿਜ਼ਲਟ ਦੇ ਨਾਲ ਆ ਰਹੇ ਆ। 2024 ਦੇ ਵਿੱਚ ਸਾਡੇ ਜੀਵਨ ਵਿੱਚ, ਸਾਡੇ ਪਰਿਵਾਰ ਦੇ ਜੀਵਨ ਵਿੱਚ, ਸਾਡੇ ਕਾਰੋਬਾਰ ਦੇ ਵਿੱਚ, ਸਾਡੇ ਮਾਲ ਡੰਗਰ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਚਾਰ ਚੁਫੇਰੇ ਖੁਸ਼ੀਆਂ ਦੀਆਂ ਖਬਰਾਂ ਆ ਰਹੀਆਂ, ਖੁਸ਼ੀਆਂ ਦੀਆਂ ਖਬਰਾਂ। 2024 ਸਾਡਾ ਖੁਸ਼ੀਆਂ ਦੀਆਂ ਖਬਰਾਂ ਨੂੰ ਰਿਸੀਵ ਕਰਨ ਦਾ ਸਾਲ ਆ। 2024 ਸਾਡੀ ਤੰਦਰੁਸਤੀ ਦਾ ਸਾਲ ਆ। 2024 ਸਾਡੇ ਚੰਗੇ ਹੋਣ ਦਾ ਸਾਲ ਆ। 2024 ਸਾਡੀ ਮਾਨਸਿਕ ਤਰੱਕੀ ਦਾ ਸਾਲ ਆ, ਸਾਡੀ ਰੂਹਾਨੀ ਤਰੱਕੀ ਦਾ ਸਾਲ ਆ, ਸਾਡੀ ਜਿਸਮਾਨੀ ਤਰੱਕੀ ਦਾ ਸਾਲ ਆ, ਸਾਡੀ ਸੰਸਾਰਿਕ ਤਰੱਕੀ ਦਾ ਸਾਲ ਆ। 2024 ਸਾਡਾ ਪਰਮੇਸ਼ਵਰ ਦੇ ਬਹੁਤ ਨੇੜੇ ਆਉਣ ਦਾ ਸਾਲ ਆ, ਪਰਮੇਸ਼ਵਰ ਨੂੰ ਬੜੀ ਰੀਝ ਨਾਲ ਸਮਝਣ ਦਾ ਤੇ ਪਰਮੇਸ਼ਵਰ ਦੇ ਇੱਛਾ ਦੇ ਅਨੁਸਾਰ ਚੱਲਣ ਦਾ ਸਾਲ ਆ। 2024 ਸਾਡਾ ਪਾਪ ਵਿੱਚੋਂ ਬਾਹਰ ਆਉਣ ਦਾ ਸਾਲ ਆ। 2024 ਵਿੱਚ ਅਸੀਂ ਹਰ ਬੁਰੀ ਆਦਤ ਵਿੱਚੋਂ ਬਾਹਰ ਆ ਰਹੇ ਹਾਂ, ਹਰ ਗੁਲਾਮੀ ਦੇ ਬੰਧਨ ਵਿੱਚੋਂ ਅਸੀਂ ਬਾਹਰ ਆ ਰਹੇ ਹਾਂ। 2024 ਸਾਡੀ ਆਜ਼ਾਦੀ ਦਾ ਸਾਲ ਆ। 2024 ਸਾਡੇ ਲਈ ਬੈਸਟ ਆ। ਯੈਸ, 2024 ਸਾਡੇ ਲਈ ਬੈਸਟ ਆ। ਔਰ ਅਸੀਂ ਸੱਚਮੁੱਚ ਇਸ 2024 ਦੇ ਵਿੱਚ ਪਰਮੇਸ਼ਵਰ ਦੀਆਂ ਠਹਿਰਾਈਆਂ ਤਮਾਮ ਬਰਕਤਾਂ ਨੂੰ ਪ੍ਰਾਪਤ ਕਰ ਰਹੇ ਹਾਂ। ਔਰ ਐਵਰੀ ਸੰਡੇ ਬਹੁਤ ਵੱਡੀਆਂ ਵੱਡੀਆਂ ਟੈਸਟੀਮਨੀਜ਼ ਜਿਹੜੀਆਂ 2024 ਦੀਆਂ ਆ ਰਹੀਆਂ ਆ, ਔਰ ਬਹੁਤ ਵੱਡੀਆਂ ਵੱਡੀਆਂ, ਅਜੇ ਤਾਂ ਸ਼ੁਰੂਆਤ ਆ, ਹਜੇ ਤਾਂ ਬਹੁਤ ਟੈਸਟੀਮਨੀਜ਼ ਪਈਆਂ ਆ। ਸੋ ਪ੍ਰਭੂ ਬਲੈਸ ਕਰਨ। ਕੱਲ ਰਾਤੀ ਵੀ ਤੇ ਅੱਜ ਸਵੇਰੇ ਵੀ ਤੇ ਹੁਣ ਵੀ ਮੈਨੂੰ ਇੱਕ ਅਰਥਕੁਇਕ ਦਾ ਸਿਗਨਲ ਜਿਹੜਾ।